ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਲੋਕ ਸੱਚ ਬੋਲਣ ਵਾਲੇ ਆਦਮੀ ਦੇ ਦੁਸ਼ਮਣ ਬਣ ਜਾਂਦੇ ਹਨ। ਸਾਡੇ ਸਮਾਜ ਵਿੱਚ ਜਿਹੜਾ ਆਦਮੀ ਸੱਚ ਬੋਲਣ ਦੀ ਹਿੰਮਤ ਕਰਦਾ ਹੈ, ਤਾਂ ਲੋਕ ਉਸ ਵੱਲ ਇਸ ਨਜ਼ਰ ਨਾਲ ਦੇਖਣ ਲੱਗਦੇ ਹਨ ਕਿ ਜਿਵੇਂ ਉਹ ਉਹਨਾਂ ਦਾ ਬਹੁਤ ਵੱਡਾ ਦੁਸ਼ਮਣ ਹੋਵੇ। ਇਹ ਝੂਠ ਨੂੰ ਪਸੰਦ ਕਰਨ ਵਾਲਿਆਂ ਦਾ ਇੱਕ ਵੱਡਾ ਗੜ੍ਹ ਹੁੰਦਾ ਹੈ। ਇਹ ਲੋਕ ਸੱਚ ਬੋਲਣ ਵਾਲੇ ਆਦਮੀ ਨੂੰ ਕਈ ਵਾਰ ਇਸ ਤਰ੍ਹਾਂ ਘੇਰ ਲੈਂਦੇ ਹਨ, ਜਿਵੇਂ ਕੂੰਜ ਨੂੰ ਕਾਵਾਂ ਨੇ ਘੇਰਿਆ ਹੁੰਦਾ ਹੈ। ਆਓ ਆਪਾਂ ਉਸ ਸੱਚ ਬਾਰੇ ਥੋੜ੍ਹਾ ਜਿਹਾ ਵਿਚਾਰ ਕਰ ਲਈਏ, ਜਿਹੜਾ ਸੱਚ ਕੋਈ ਆਦਮੀ ਬੋਲਣ ਦੀ ਕੋਸ਼ਿਸ਼ ਕਰਦਾ ਹੈ। ਉਹ ਸੱਚ ਹੈ ਪਖੰਡੀ ਬਾਬਿਆਂ ਦੀ ਠੱਗੀ, ਜੋ ਭੋਲੇ ਭਾਲੇ ਲੋਕਾਂ ਨੂੰ ਮੁੰਡਿਆਂ ਦੀ ਬਖਸ਼ਿਸ਼ ਕਰਦੇ ਹਨ। ਉਹਨਾਂ ਬਾਬਿਆਂ ਦੀ ਠੱਗੀ ਜੋ ਲੋਕਾਂ ਦੇ ਬਾਹਰ ਜਾਣ ਵਾਸਤੇ ਵੀਜ਼ੇ ਲਗਵਾਉਂਦੇ ਹਨ। ਉਹ ਕਥਾਵਾਚਕ ਜੋ ਕਿੱਕਰਾਂ ਨੂੰ ਲੱਡੂ ਅਤੇ ਜਲੇਬੀਆਂ ਝਾੜ ਕੇ ਲੋਕਾਂ ਨੂੰ ਖਵਾਉਂਦੇ ਹਨ। ਉਹ ਠੱਗ ਕਥਾਵਾਚਕ ਜੋ ਸਾਡੇ ਗੁਰੂਆਂ ਨੂੰ ਚਮਤਕਾਰੀ ਸਿੱਧ ਕਰਦੇ ਹਨ। ਉਹ ਬਾਬੇ ਜੋ ਲੋਕਾਂ ਨੂੰ ਦਰੱਖਤਾਂ ਦੀ ਪੂਜਾ ਕਰਨ ਵਾਸਤੇ ਕਹਿੰਦੇ ਹਨ। ਇਹ ਲੋਕ ਇਹ ਸਾਰਾ ਕੁਝ ਪਸੰਦ ਕਰਦੇ ਹਨ। ਇਸ ਲਈ ਜੇਕਰ ਇਹਨਾਂ ਅਡੰਬਰਾਂ ਦੇ ਖਿਲਾਫ ਕੋਈ ਆਪਣੇ ਵਿਚਾਰ ਦਿੰਦਾ ਹੈ, ਤਾਂ ਲੋਕਾਂ ਨੂੰ ਇਸ ਤਰ੍ਹਾਂ ਮਹਿਸੂਸ ਹੋਣ ਲੱਗਦਾ ਹੈ ਕਿ ਇਹ ਬੰਦਾ ਸਾਡੇ ਧਰਮ ਨੂੰ ਨਿੰਦਦਾ ਹੈ। ਇਹ ਅਣਜਾਣ ਲੋਕ ਬਾਬਿਆਂ ਦੇ ਇਸ ਤਰ੍ਹਾਂ ਦੀ ਇਹ ਠੱਗੀ ਨੂੰ ਆਪਣਾ ਧਰਮ ਮੰਨਦੇ ਹਨ। ਆਓ ਆਪਾਂ ਇੱਕ ਦੂਸਰੇ ਸੱਚ ਦੀ ਵੀ ਗੱਲ ਕਰ ਲੈਂਦੇ ਹਾਂ। ਇਹ ਗੱਲ ਸਭ ਨੂੰ ਪਤਾ ਹੈ ਕਿ ਸ਼ਰਾਬ, ਜੂਆ, ਸੱਟਾ ਅਤੇ ਹੋਰ ਕਈ ਤਰ੍ਹਾਂ ਦੇ ਨਸ਼ੇ, ਜਿਸ ਤਰ੍ਹਾਂ ਦਾ ਚਿੱਟੇ ਦਾ ਨਸ਼ਾ ਹੈ, ਇਸ ਤਰ੍ਹਾਂ ਦੇ ਨਸ਼ੇ ਸਾਡੇ ਸਮਾਜ ਨੂੰ ਘੁਣ ਵਾਂਗ ਖਾ ਰਹੇ ਹਨ। ਪੰਜਾਬ ਦੇ ਇੱਕ ਵੀ ਪਿੰਡ ਵਿੱਚ ਇਹਨਾਂ ਬੁਰਾਈਆਂ ਦੀ ਪਿੰਡ ਲੈਵਲ 'ਤੇ ਕੋਈ ਹਿੱਕ ਠੋਕ ਕੇ ਵਿਰੋਧ ਨਹੀਂ ਕਰਦਾ। ਹਰੇਕ ਆਦਮੀ ਬਸ ਇਹੋ ਆਖਦਾ ਹੈ ਕਿ ਯਾਰ, ਆਪਾਂ ਕੀ ਲੈਣਾ ਹੈ। ਜੇਕਰ ਹਿੰਮਤ ਕਰਕੇ ਕੋਈ ਆਦਮੀ ਇਹਨਾਂ ਬੁਰਾਈਆਂ ਦੇ ਖਿਲਾਫ ਗੱਲ ਛੇੜ ਦੇਵੇ, ਤਾਂ ਇਹਨਾਂ ਬੁਰਾਈਆਂ ਨੂੰ ਖਤਮ ਕਰਨ ਦੀ ਗੱਲ ਕਹੇ, ਤਾਂ ਉਸ ਦਾ ਸਾਥ ਦੇਣ ਦੀ ਬਜਾਏ ਉਸ ਨੂੰ ਮੈਲੀ ਅੱਖ ਨਾਲ ਦੇਖਿਆ ਜਾਂਦਾ ਹੈ। ਸੱਚ ਬੋਲਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ।
ਕਿ ਕੋਈ ਮਾਈ ਦਾ ਲਾਲ ਆਪਣੀ ਜ਼ਬਾਨ ਤੱਕ ਖੋਲ੍ਹ ਲਵੇ। ਸਗੋਂ ਸੱਚ ਦੀ ਆਵਾਜ਼ ਉਠਾਉਣ ਵਾਲੇ ਤੇ ਕਿੰਤੂ ਪਰੰਤੂ ਕੀਤਾ ਜਾਂਦਾ ਹੈ। ਅਖੇ ਯਾਰ ਇਹਨੇ ਕੀ ਲੈਣਾ ਹੈ? ਕੁਝ ਬੋਲਣਗੇ, ਯਾਰ ਤੂੰ ਕੀ ਲੈਣਾ, ਚੱਲੀ ਜਾਣ ਦੇ ਜਿਵੇਂ ਚੱਲਦਾ, ਯਾਰ ਤੈਨੂੰ ਇਹਨਾਂ ਗੱਲਾਂ ਵਿੱਚੋਂ ਕੀ ਮਿਲਦਾ? ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਲੋਕ। ਅਸਲ ਵਿੱਚ ਸੱਚਾਈ ਇਹ ਹੈ ਕਿ ਲੋਕਾਂ ਦੀ ਮਾਨਸਿਕਤਾ ਦਾ ਲੈਵਲ ਬਹੁਤ ਹੀ ਗਿਰਾਵਟ ਵੱਲ ਚਲਿਆ ਗਿਆ ਹੈ। ਹਰ ਇੱਕ ਗਲੀ ਮੁਹੱਲੇ ਵਿੱਚ ਪੰਜ ਪੰਜ ਲੀਡਰ ਹਨ, ਆਪ ਮੁਹਾਰੇ ਬਣੇ ਸਮਾਜ ਸੇਵਕ ਹਨ, ਪਰ ਇਹ ਲੋਕ ਸਮਾਜ ਦਾ ਭਲਾ ਨਹੀਂ ਚਾਹੁੰਦੇ। ਅੱਜ ਤੱਕ ਕੋਈ ਆਪਣੀ ਬਾਂਹ ਖੜ੍ਹੀ ਕਰਕੇ ਦੱਸੇ ਕਿ ਕਿਸੇ ਨੇ ਆਪਣੇ ਪਿੰਡ ਵਿੱਚ ਪਖੰਡੀ ਬਾਬਿਆਂ ਦੇ ਖਿਲਾਫ ਜਾਂ ਨਸ਼ੇ ਦੇ ਖਿਲਾਫ ਆਵਾਜ਼ ਉਠਾਈ ਹੋਵੇ। ਜੇਕਰ ਕਿਸੇ ਨੇ ਆਵਾਜ਼ ਉਠਾਈ ਹੈ ਤਾਂ ਬਹੁਤ ਘੱਟ ਪਿੰਡਾਂ ਵਿੱਚ ਆਦਮੀ ਹਨ ਜਿਨ੍ਹਾਂ ਦਾ ਲੋਕਾਂ ਨੇ ਸਾਥ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਹੀ ਕਰਨਾ ਪਿਆ। ਅੱਜ ਤੱਕ ਇੱਕ ਵੀ ਕੋਈ ਸਮਾਜ ਸੇਵਕ ਦੱਸੇ ਜਿਸ ਨੇ ਲੋਕਾਂ ਨੂੰ ਨਾਲ ਲੈ ਕੇ ਕੋਈ ਦਰਖਤ ਲਗਵਾਏ ਹੋਣ, ਕਿਸਾਨਾਂ ਵੱਲੋਂ ਅੱਗ ਲਾਉਣ ਦੇ ਖਿਲਾਫ ਆਵਾਜ਼ ਉਠਾਈ ਹੋਵੇ। ਨਾ ਮਾਤਰ ਲੋਕ ਹਨ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦਾ ਕੰਮ ਕੀਤਾ ਹੈ। ਬਸ ਮੁੱਕਦੀ ਗੱਲ ਇਹ ਹੈ ਕਿ ਲੋਕ ਸੱਚ ਨੂੰ ਪ੍ਰਗਟ ਕਰਨ ਵਾਸਤੇ ਆਪਣਾ ਮੂੰਹ ਬੰਦ ਰੱਖਣਾ ਚਾਹੁੰਦੇ ਹਨ। ਪਤਾ ਨਹੀਂ ਉਹਨਾਂ ਨੂੰ ਸੱਚ ਤੋਂ ਕੀ ਡਰ ਲੱਗਦਾ ਇਸ ਤਰ੍ਹਾਂ ਦਾ। ਮੂੰਹ ਖੋਲ੍ਹਣ ਦੀ ਤਕਲੀਫ ਨਹੀਂ ਕੋਈ ਕਰਦਾ। ਜੇਕਰ ਕੋਈ ਟਾਵਾਂ ਆਦਮੀ ਗੱਲ ਕਰਦਾ ਹੈ ਤਾਂ ਉਸਦੇ ਇਹ ਲੋਕ ਦੁਸ਼ਮਣ ਬਣ ਜਾਂਦੇ ਹਨ। ਅਸਲ ਵਿੱਚ ਇਹ ਲੋਕ ਅੰਧ ਵਿਸ਼ਵਾਸ ਅਤੇ ਬੁਰਾਈਆਂ ਵਾਲੇ ਟੋਏ ਵਿੱਚੋਂ ਬਾਹਰ ਨਿਕਲਣਾ ਹੀ ਨਹੀਂ ਚਾਹੁੰਦੇ। ਜੇਕਰ ਕੋਈ ਆਦਮੀ ਇਹਨਾਂ ਨੂੰ ਉਸ ਟੋਏ ਵਿੱਚੋਂ ਬਾਹਰ ਫੜ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਲੋਕ ਉਲਟਾ ਉਸ ਆਦਮੀ ਉੱਪਰ ਆਪਣਾ ਡੰਗ ਚਲਾਉਂਦੇ ਹਨ, ਉਸ ਨੂੰ ਮਾਰਨ ਨੂੰ ਆਉਂਦੇ ਹਨ। ਪਰਮਾਤਮਾ ਇਹੋ ਜਿਹੇ ਲੋਕਾਂ ਦੀ ਬੁੱਧੀ ਦਾ ਵਿਕਾਸ ਕਰੇ ਤਾਂ ਕਿ ਅੱਗੇ ਵਾਸਤੇ ਲੋਕ ਇਹ ਸੱਚ ਨੂੰ ਉਜਾਗਰ ਕਰਨ ਵਾਸਤੇ ਆਪਣੀ ਜ਼ਬਾਨ ਨੂੰ ਖੋਲ੍ਹਣ ਦੀ ਕੁਝ ਹਿੰਮਤ ਕਰ ਸਕਣ। ਸੋ ਜੇਕਰ ਮੇਰੇ ਵਿਚਾਰ ਆਪ ਜੀ ਨੂੰ ਚੰਗੇ ਲੱਗੇ ਹੋਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।